ਅੱਜ ਨਾ ਇੱਕ ਇਸ ਨਗਰ ਦੇ ਵਿੱਚ ਦੁਖਦਾਈ ਘਟਨਾ ਹੋ ਗਈ ਕੱਲ੍ਹ ਦੀ। ਤੁਸੀਂ ਹਾਜ਼ਰੀ ਵੀ ਲਾਉਣੀ ਆ, ਜ਼ਿਆਦਾ ਸਮਾਂ ਲੱਗਣਾ। ਤਿੰਨ ਵਜੇ ਆਪਾਂ ਤਕਰੀਬਨ ਦੀਵਾਨ ਦੀ ਸਮਾਪਤੀ ਕਰ ਦੇਣੀ ਆ। ਪੁਲਿਸ ਮੁਲਾਜ਼ਮ ਸੀ ਪਰ ਹੈ ਗੁਰਸਿੱਖ ਸੀ। ਮੇਰਾ ਵੀ ਬੜਾ ਵਧੀਆ ਸੰਬੰਧ ਸੀ ਉਹਨਾਂ ਨਾਲ, ਪਰਿਵਾਰ ਵਾਸਤੇ, ਨਗਰ ਵਾਸਤੇ ਆ, ਸਾਡੇ ਵਾਸਤੇ ਵੀ ਆ।
ਸਤਨਾਮ ਸਤਨਾਮ ਜੀ, ਵਾਹਿਗੁਰੂ।
शहीदों की चिताओं पर लगेंगे हर बरस ਮੇਲੇ। ਹਰ ਬਰਸ ਦੀ ਤਰ੍ਹਾਂ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ, ਉਹਨਾਂ ਤੋਂ ਉਰਸ ਹੋਏ ਹੋਏ ਸੰਤ ਬਾਬਾ ਘੋਲਾ ਸਿੰਘ ਜੀ ਤੇ ਉਹਨਾਂ ਦੇ ਚਰਨ ਸੇਵਕ ਬਾਬਾ ਗਿਆਨ ਸਿੰਘ ਜੀ ਮਨਿਹਾਲੇ ਵਾਲੇ, ਨਗਰ ਖਾਰਾ ਦੇ ਵਿੱਚ ਅੱਜ ਸਾਲਾਨਾ ਜੋੜ ਮੇਲੇ ਲੱਗ ਰਹੇ ਨੇ। ਵੱਡੀ ਸ਼ਰਧਾ ਭਾਵਨਾ ਦੇ ਨਾਲ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਰੱਖੇ ਗਏ ਭੋਗਾਂ ਦੇ ਪਾਠਾਂ ਦੇ ਭੋਗ ਪਏ ਅੱਜ ਸਵੇਰੇ। ਆਪਾਂ ਸਾਰੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਉਹਨਾਂ ਦੇ ਸੇਵਾਦਾਰ ਇਸ ਵਕਤ ਸਟੇਟ ਸਕੱਤਰ ਭਾਈ ਗੁਰਵਿੰਦਰ ਸਿੰਘ ਜੀ ਭੱਗੂਪੁਰ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀਆਂ ਨੂੰ ਬੇਨਤੀ ਆ ਕਿ ਮਹਾਂਪੁਰਖ ਸ਼ਹੀਦ ਬਾਬਾ ਰਾਜੂ ਸਿੰਘ ਜੀ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਨਗਰ ਖਾਰੇ ਦੀਆਂ ਸੰਗਤਾਂ, ਇਲਾਕਾ ਦਾ ਵਾਸੀ ਸੰਗਤਾਂ ਪੰਦਰਾਂ ਸਾਉਣ ਵਾਲੇ ਦਿਨ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਉਂਦੀਆਂ ਹਨ। ਸੋ ਗੁਰਮੁਖੋ ਪਿਆਰਿਓ, ਇਹ ਜੋ ਸਾਲਾਨਾ ਜੋੜ ਮੇਲਾ ਹੈ ਨਾ, ਸੱਚਖੰਡ ਵਾਸੀ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਅਤੇ ਉਹਨਾਂ ਦੇ ਚਰਨ ਸੇਵਕ ਸ਼੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਅਤੇ ਉਹਨਾਂ ਦੇ ਜਥੇਦਾਰ ਸ਼੍ਰੀਮਾਨ ਸੰਤ ਬਾਬਾ ਗਿਆਨ ਸਿੰਘ ਜੀ ਮਨਿਹਾਲੇ ਵਾਲੇ ਦੀ ਰਹਿਨੁਮਾਈ ਹੇਠ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ। ਗੁਰਮੁਖੋ ਪਿਆਰਿਓ, ਇਸ ਮੇਲੇ ਤੇ ਨਗਰ ਦੀਆਂ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ, ਜਿੱਥੇ ਗੁਰਮੁਖਾਂ ਪਿਆਰਿਆਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ ਹੁੰਦੀਆਂ ਸਾਲ ਦੀਆਂ, ਜਿਨ੍ਹਾਂ ਨੇ ਅੱਜ ਅਰਦਾਸਾਂ ਕਰਾਈਆਂ, ਆਉਂਦੇ ਸਾਲ ਤੱਕ ਸ਼ਹੀਦਾਂ ਸਿੰਘਾਂ ਨੇ ਪੂਰੀਆਂ ਕਰਨੀਆਂ ਤੇ ਉਹਨਾਂ ਇਸੇ ਤਰ੍ਹਾਂ ਹੀ ਆਉਂਦੇ ਸਾਲ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾਉਣੇ ਅਤੇ ਹੋਰ ਵੀ ਜੋ ਸ਼ਰਧਾ ਨਾਲ ਸੇਵਾ ਸੰਗਤਾਂ ਸੁੱਖ ਦੀਆਂ ਹਨ ਉਹ ਕਰਾਉਂਦੀਆਂ ਹਨ।
ਬਾਬਾ ਜੀ, ਕਿੰਨੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ?
ਸੋ ਅੱਜ ਅੰਮ੍ਰਿਤ ਵੇਲੇ ਜੋ ਪਰਸੋਂ ਰੋਜ਼ ਤੋਂ ਸ਼੍ਰੀ ਸੱਤ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾਏ ਸਨ, ਅੱਜ ਅੰਮ੍ਰਿਤ ਵੇਲੇ ਉਹਨਾਂ ਦੇ ਭੋਗ ਪਏ, ਉਪਰੰਤ ਕੀਰਤਨ ਹੋਇਆ, ਹੁਣ ਦੀਵਾਨ ਹਾਲ ਸੱਜੇ ਹੈ।
ਠੀਕ
ਸੋ ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਮਹਾਂਪੁਰਖਾਂ ਦੇ ਸਥਾਨਾਂ ਤੇ ਅਰਦਾਸਾਂ ਬੇਨਤੀਆਂ ਕੀਤੀਆਂ, ਮਹਾਂਪੁਰਖਾਂ ਨੇ ਕਿਰਪਾ ਕੀਤੀ, ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕੀਤੀਆਂ। ਜਿਨ੍ਹਾਂ ਨੇ ਪੁੱਤਰਾਂ ਦੀ ਦਾਤ ਮੰਗੀ, ਮਹਾਂਪੁਰਖਾਂ ਨੇ ਪੁੱਤਰਾਂ ਦੀ ਦਾਤ ਬਖਸ਼ਿਸ਼ ਕੀਤੀ। ਕਈ ਗੁਰਮੁਖ ਪਿਆਰੇ ਵਿਦੇਸ਼ਾਂ ਵਿੱਚ ਅਰਦਾਸਾਂ ਕਰਾਉਂਦੇ ਸਨ, ਉਹਨਾਂ ਦੇ ਉੱਥੇ ਕਾਰਜ ਰਾਸ ਹੋਏ। ਇਸੇ ਤਰ੍ਹਾਂ ਜਿਨ੍ਹਾਂ ਵੀ ਗੁਰਮੁਖਾਂ ਪਿਆਰਿਆਂ ਨੇ ਅਰਦਾਸਾਂ ਬੇਨਤੀਆਂ ਕਰਾਈਆਂ, ਸਾਰਿਆਂ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਹੋਈਆਂ ਤੇ ਅੱਜ ਮਹਾਂਪੁਰਖਾਂ ਦੇ ਸਾਲਾਨਾ ਜੋੜ ਮੇਲੇ ਤੇ ਜਿੰਨਾ ਵੀ ਆਪ ਦੀ ਸ਼ਰਧਾ ਭਾਵਨਾ ਨਾਲ ਜੋ ਵੀ ਸੁੱਖਿਆ ਸੀ ਉਹਨਾਂ ਬਚਨਾਂ ਨੂੰ ਅਦਾ ਕੀਤਾ, ਲੰਗਰ ਲਵਾਏ। ਵੇਖੋ, ਪਰਸੋਂ ਰੋਜ਼ ਤੋਂ ਹੀ ਮਹਾਂਪੁਰਖਾਂ ਦੇ ਅਸਥਾਨਾਂ ਤੇ ਲਗਾਤਾਰ ਲੰਗਰ ਚੱਲ ਰਹੇ ਹਨ। ਸੋ ਅੱਜ ਅੰਮ੍ਰਿਤ ਵੇਲੇ ਤੋਂ ਪਕੌੜਿਆਂ ਦੇ ਲੰਗਰ, ਜਲੇਬਾਂ ਦੇ ਲੰਗਰ, ਜਲ ਪਾਣੀ ਇਸੇ ਤਰ੍ਹਾਂ ਹੀ ਬੜੀ ਸ਼ਰਧਾ ਭਾਵਨਾ ਨਾਲ ਸਿੱਖ ਸੰਗਤਾਂ ਬਣਾ ਕੇ ਸੰਗਤਾਂ ਨੂੰ ਛਕਾ ਰਹੀਆਂ ਹਨ। ਸੋ ਬੜੀ ਚੜ੍ਹਦੀ ਕਲਾ ਇਸ ਨਗਰ ਦੀ।
ਤੇ ਸ਼ਾਮ ਨੂੰ ਬਾਬਾ ਜੀ ਕੋਈ ਕਬੱਡੀ ਵੀ ਹੋ ਰਹੀ ਹੈ?
ਬੇਨਤੀ ਇਹ ਆਪ ਹੀ ਅੱਜ ਨਾ ਇੱਕ ਇਸ ਨਗਰ ਦੇ ਵਿੱਚ ਦੁਖਦਾਈ ਘਟਨਾ ਹੋ ਗਈ ਕੱਲ੍ਹ ਦੀ।
ਅੱਛਾ ਜੀ।
ਨੌਜਵਾਨ ਗੁਰਮੁਖ ਪਿਆਰੇ ਸੀ ਜਿਹੜੇ ਗੁਰੂ ਘਰ ਨਾਲ ਇੰਨਾ ਪਿਆਰ ਕਰਦੇ ਸਨ, ਉਹਨਾਂ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ।
ਪਿਆਰ ਰੱਖ।
ਉਹ ਸਾਰੇ ਨਗਰ ਵਾਸਤੇ ਸੋਗਮਈ ਸੋਗਮਈ ਦੇਣਾ। ਇਸ ਕਰਕੇ ਜਿਹੜੀ ਕਬੱਡੀ ਆ ਉਹ ਮਹਾਂਪੁਰਖਾਂ ਨੇ ਸ਼ਾਮਾਂ ਨੂੰ ਮਿਸ ਕਰਤੀ ਆ, ਕਿਉਂਕਿ ਦੁਖਦਾਈ ਘਟਨਾ ਹੋਣ ਦੇ ਕਰਕੇ ਆ ਵੀ ਹੁਣ ਅਖੰਡ ਪਾਠਾਂ ਸਾਹਿਬ ਤੋਂ ਬਾਅਦ ਜਿਹੜੇ ਜਥੇ ਸੱਦੇ ਸਨ ਉਹ ਆਏ ਆ, ਉਹਨਾਂ ਨੂੰ ਵੀ ਆਪਾਂ ਜਿੱਥੇ ਦੋ ਘੰਟੇ ਸਮਾਂ ਦੇਣਾ ਸੀ ਅੱਜ ਇੱਕ ਘੰਟਾ ਸਮਾਂ ਦੇ ਕੇ ਕਹਿ ਰਹੇ ਆ ਵੀ ਤੁਸੀਂ ਹਾਜ਼ਰੀ ਲਾਉਣੀ ਆ, ਜ਼ਿਆਦਾ ਸਮਾਂ ਲੱਗਣਾ, ਤਿੰਨ ਵਜੇ ਆਪਾਂ ਤਕਰੀਬਨ ਦੀਵਾਨ ਦੀ ਸਮਾਪਤੀ ਕਰ ਦੇਣੀ ਆ, ਕਿਉਂਕਿ ਗੁਰਮੁਖ ਪਿਆਰੇ ਸਨ ਜਿਨ੍ਹਾਂ ਦੀ ਡੈਥ ਹੋਈ ਆ, ਉਹ ਗੁਰੂ ਘਰ ਵਾਸਤੇ ਬੜੀ ਸ਼ਰਧਾ ਤੇ ਭਾਵਨਾ ਰੱਖਦੇ ਸਨ।
ਹੂੰ
ਗੁਰਸਿੱਖ ਸੀ ਜਿਨ੍ਹਾਂ ਨੂੰ ਆਪਾਂ ਦੀ ਪੁਲਿਸ ਮੁਲਾਜ਼ਮ ਸੀ ਪਰ ਹੈ ਗੁਰਸਿੱਖ ਸੀ। ਮੇਰਾ ਵੀ ਬੜਾ ਵਧੀਆ ਸੰਬੰਧ ਸੀ ਉਹਨਾਂ ਨਾਲ, ਪਰ ਗੁਰਸਿੱਖ ਜਦੋਂ ਇਹ ਸੰਸਾਰ ਤੋਂ ਜਾਂਦਾ ਨਾ ਤੇ ਗੁਰਸਿੱਖਾਂ ਵਾਸਤੇ ਬੜੀ ਘਾਟ ਹੋਈ। ਜਿੱਥੇ ਪਰਿਵਾਰ ਵਾਸਤੇ, ਨਗਰ ਵਾਸਤੇ ਆ, ਸਾਡੇ ਵਾਸਤੇ ਵੀ ਯਾਰ ਘਾਟ ਆ।
ਸਿੰਘ ਸਾਹਿਬ ਜਥੇਦਾਰ ਗੜਗੱਜ ਦੇ ਤੀਜਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ, ਹੱਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤਾ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ।
ਧੀਰਜ ਧਰਮ ਦਇਆ ਦੀ ਮੂਰਤ, ਨਾਮ ਲਿਆ ਮਨ ਖਿੜਦਾ। ਖਾਮ ਖਿਆਲੀ ਦੂਰ ਕੰਗਾਲੀ, ਨਹੀਂ ਦਲਿੱਦਰ ਭਿੜਦਾ।
ਆਓ ਘਰ ਘਰ ਖੁਸ਼ੀਆਂ ਰਾਗ ਨਾਦ ਹੋਏ, ਜੋ ਸ਼ੁਭ ਕਰਮ ਕਮਾਏ। ਗੁਰ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ।
ਆ ਧੀਰਜ ਧਰਮ ਦਇਆ ਦੀ ਮੂਰਤ, ਨਾਮ ਲਿਆ ਮਨ ਖਿੜਦਾ। ਖਾਮ ਖਿਆਲੀ ਦੂਰ ਕੰਗਾਲੀ, ਨਹੀਂ ਦਲਿੱਦਰ ਭਿੜਦਾ।
ਆਓ ਘਰ ਘਰ ਖੁਸ਼ੀਆਂ ਰਾਗ ਨਾਦ ਹੋਏ, ਜੋ ਸ਼ੁਭ ਕਰਮ ਕਮਾਏ। ਗੁਰ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ।
ਓ ਅੰਮ੍ਰਿਤਸਰ ਦੀ ਧਰਤ ਪਵਿੱਤਰ, ਜਨਮ ਲਿਆ ਗੁਰ ਸੂਰੇ। ਅੰਮ੍ਰਿਤਸਰ ਦੀ ਧਰਤ ਪਵਿੱਤਰ, ਜਨਮ ਲਿਆ ਗੁਰ ਸੂਰੇ। ਮਾਂ ਨਾਨਕੀ ਭਾਗ ਭਰੀ ਦੇ ਸੁਪਨੇ ਹੋ ਗਏ ਪੂਰੇ।
ਆਓ ਸਾਖ ਸੰਬੰਧੀ ਭਰੇ ਹਲਾਮੀ, ਜੋ ਜੋ ਸੁਣਦਾ ਜਾਏ। ਗੁਰ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ।
ਓ ਬਾਬਾ ਗੁਰਦਿੱਤਾ ਤੇ ਸੂਰਜ ਅਣੀ ਅਟਲ ਪਿਆਰੇ। ਪੰਜੋ ਪਾਂਡੇ ਵੀਰ ਨੇ ਮੇਰੇ, ਵੀਰੋ ਭੈਣ ਪਕਾਰੇ।
ਆਓ ਮਰਵਾਹੀ ਤੇ ਮਦ ਮੋਦਰੀ ਘਰੇ ਨਾਨਕੀ ਆਏ। ਮਰਵਾਹੀ ਤੇ ਮਦ ਮੋਦਰੀ ਘਰੇ ਨਾਨਕੀ ਆਏ। ਗੁਰ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ।
ਓ ਚਾਵਾਂ ਦੇ ਨਾਲ ਸੰਗਤ ਸਾਰੀ ਚੱਲੀ ਆਤਿਸ਼ਬਾਜੀ, ਜੀ ਜੀ ਅੰਮ੍ਰਿਤਸਰ ਦਾ ਖਿੜਿਆ।
ਜੀ ਜੀ ਅੰਮ੍ਰਿਤ ਸਰਦਾ ਖਿੜਿਆ, ਹਰ ਰੂਹ ਦਿਸਦੀ ਰਾਜੀ।
ਆਓ ਗੁਰੂ ਅਰਜਨ ਘਰ ਪੋਤਾ ਆਇਆ, ਸੋਢੀ ਬੰਸ ਵਧਾਏ, ਗੁਰ ਤੇਗ ਬਹਾਦਰ ਸਿਮਰਿਐ।
ਬਾਣੀ ਭਗਤਾ ਗੁਰ ਸਿੱਖਾਂ ਨੇ ਭੱਟਾਂ ਰਾਗਾਂ ਦੇ ਵਿੱਚ ਗਾਣੀ।
ਉਹ ਬਾਨੀ ਗੁਰੂ ਨਾਨਕ ਜੀ ਪਾਇਆ ਆਪ ਰੱਬ ਨੇ ਫੇਰਾ, ਚਾਨਣ ਗੁਰਬਾਣੀ ਦਾ ਰਹਿਣਾ ਜਗ ਤੇ ਸਦਾ ਸਵੇਰਾ।
ਓ ਅੰਮ੍ਰਿਤ ਦੇ ਸੋਮੇ ਚੋ ਹੁੰਦੀ ਸਦਾ ਪ੍ਰੇਮ ਦੀ ਬਾਰਸ, ਸੜਦੇ ਮਨ ਠਰ ਜਾਂਦੇ ਐਸੀ ਨਵੀਂ ਨਰੋਈ ਧਾਰਸ।
ਉਹ ਬੈਠੇ ਗੁਰ ਗੱਦੀ ਤੇ ਲਾਇਆ ਵਿੱਚ ਹਰ ਮੰਦਰ ਡੇਰਾ, ਚਾਨਣ ਗੁਰਬਾਣੀ ਦਾ ਰਹਿਣਾ ਜਗ ਤੇ ਸਦਾ ਸਵੇਰਾ।
ਓਏ ਦਰ ਹੈ ਸ਼ਰਧਾ ਦਾ, ਇੱਥੇ ਨਹੀਂ ਕਬੂਲ ਜਗੀਰਾਂ, ਉਹ ਸੋਭਾ ਖੱਟ ਜਾਂਦੇ ਜੋ ਸ਼ਰਧਾ ਰੱਖਦੇ ਨੇ, ਇੱਥੋਂ ਚੇਂਜ ਹੋਣ ਤਕਦੀਰਾਂ।
ਓਏ ਉਹ ਸੋਭਾ ਖੱਟ ਜਾਂਦੇ ਜਿਹੜੇ ਰੱਖਦੇ ਚਾਓ ਕਨੇਰਾ, ਚਾਨਣ ਗੁਰਬਾਣੀ ਦਾ ਰਹਿਣਾ ਜਗ ਤੇ ਸਦਾ ਸਵੇਰਾ।
ਓ ਮਨ ਰੁੱਖ ਭਾਵਨਾ ਦਾ, ਅੰਕਰ ਸਦਾ ਪ੍ਰੇਮ ਦੇ ਫੁੱਟਦੇ, ਮਨ ਤਾਂ ਹੀ ਜਿੱਤ ਲਿਆ ਨਹੀਂ ਤੰਦ ਪ੍ਰੇਮ ਦੇ ਟੁੱਟਦੇ।
ਉਹ ਵਿੱਚ ਪਿੰਡ ਪਰੰਗੜੀ ਦੇ ਲਿਖਿਆ ਛੰਦ ਮੈਂ ਕਰਕੇ ਜੇਰਾ, ਲਿਖਿਆ ਛੰਦ ਮੈਂ ਕਰਕੇ ਜੇਰਾ, ਚਾਨਣ ਗੁਰਬਾਣੀ ਦਾ ਰਹਿਣਾ ਜਗ ਤੇ ਸਦਾ ਸਵੇਰਾ, ਚਾਨਣ ਗੁਰਬਾਣੀ ਦਾ ਰਹਿਣਾ ਜਗ ਤੇ ਸਦਾ ਸਵੇਰਾ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ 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 ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।